ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਆਪਾਂ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਆਪਾਂ ਆਪਣੀ ਜਿਹੜਾ ਮਸਲ ਮਾਸ ਜੋ ਉਮਰ ਦੇ ਹਿਸਾਬ ਨਾਲ ਇਹ ਘਟਣਾ ਸ਼ੁਰੂ ਹੋ ਜਾਂਦਾ ਹੈ। ਜਿਵੇਂ ਤੁਸੀਂ ਦੇਖੋ, ਜਿਸ ਨੂੰ ਸਾਰਕੋਪੀਨੀਆ ਕਿਹਾ ਜਾਂਦਾ ਹੈ। ਇਹ ਆਪਣੀ ਜਿਹੜੀ ਪਿੰਜਣੀ ਹੈ, ਦੇਖੋ ਤੁਸੀਂ, ਛੋਟੀ ਹੋ ਗਈ ਹੈ, ਇਹ ਵੱਡੀ ਹੈ। ਉਮਰ ਦੇ ਹਿਸਾਬ ਨਾਲ ਆਪਣੇ ਮਾਸ ਹੈ ਜਿਹੜਾ ਢਲਣਾ ਸ਼ੁਰੂ ਹੋ ਜਾਂਦਾ ਹੈ। ਕਈ ਵਾਰ ਕੀ ਹੁੰਦਾ, ਵੈਸੇ ਤਾਂ ਇਹ 60 ਸਾਲ ਤੋਂ ਬਾਅਦ ਇਹ ਪ੍ਰੋਬਲਮਸ ਆਉਂਦੀਆਂ ਨੇ, ਪਰ ਇਹ ਕਈ ਵਾਰੀ ਉਦੋਂ ਪਹਿਲਾਂ ਹੀ ਆਪਣੀ ਜਿਹੜਾ ਮਸਲ ਹੈ ਉਹ ਵੀਕ ਹੋਣ ਲੱਗ ਜਾਂਦੇ ਆ। ਸੋ ਆਪਾਂ ਆਪਣੇ ਸਪੈਸ਼ਲੀ ਲੋਅਰ ਲਿੰਬ ਦੇ ਵਿੱਚ ਇਹ ਜ਼ਿਆਦਾ ਨਿਕਲ ਕੇ ਆਉਂਦਾ। ਸੋ ਆਪਾਂ ਆਪਣੇ ਮਾਸ ਨੂੰ ਕਿਵੇਂ ਤਕੜਾ ਰੱਖ ਸਕਦੇ ਹਾਂ, ਉਹਦੀ ਟੋਨ ਨੂੰ ਕਿਵੇਂ ਤਕੜਾ ਰੱਖ ਸਕਦੇ ਹਾਂ ਕਿ ਉਹ ਮਾਸ ਹੈ ਜਿਹੜਾ ਉਹ ਪਤਲਾ ਨਾ ਪਵੇ ਔਰ ਕਮਜ਼ੋਰੀ ਨਾ ਆਵੇ। ਜਦੋਂ ਆਪਣਾ ਮਾਸ ਪਤਲਾ ਪੈ ਜਾਂਦਾ, ਆਪਣੀ ਲੱਤਾਂ ਦੇ ਵਿੱਚ ਕਮਜ਼ੋਰੀ ਆਉਣੀ ਸ਼ੁਰੂ ਹੋ ਜਾਂਦੀ ਹੈ, ਆਪਣੇ ਮਾਸ ਆ ਜਿਹੜਾ ਉਹ ਛੋਟਾ ਹੋਣਾ ਸ਼ੁਰੂ ਹੋ ਜਾਂਦਾ ਹੈ, ਲੱਤ ਕਮਜ਼ੋਰ ਲੱਗਣੀ ਸ਼ੁਰੂ ਹੋ ਜਾਂਦੀ ਹੈ, ਲੱਤਾਂ 'ਚ ਦਰਦ ਰਹਿਣਾ ਸ਼ੁਰੂ ਹੋ ਜਾਂਦਾ ਹੈ। ਸੋ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਸਿਰਫ ਲੋਅਰ ਲਿੰਬ ਲਈ ਇਹ ਤੁਹਾਡੇ ਲਈ ਕਸਰਤਾਂ ਲੈ ਕੇ ਆਏ ਹਾਂ। ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਅਕਸਰ 60 ਸਾਲ ਤੋਂ ਬਾਅਦ ਇਹ ਚੀਜ਼ਾਂ ਨਿਕਲ ਕੇ ਆਉਂਦੀਆਂ ਨੇ, ਪਰ ਆਪਾਂ ਇਹਨੂੰ ਹੋਰ ਲੰਬਾ ਕਿਵੇਂ ਲੈ ਕੇ ਜਾ ਸਕਦੇ ਹਾਂ? ਮੰਨ ਲਓ ਆਪਣੀ ਉਮਰ ਅੱਜ 50 ਸਾਲ ਹੈ ਔਰ ਆਪਣੀ ਲੱਤਾਂ ਦੇ ਵਿੱਚ ਕਮਜ਼ੋਰੀ ਆਉਣੀ ਸ਼ੁਰੂ ਹੋ ਗਈ ਹੈ, ਤਾਂ ਉਸ ਨੂੰ ਦੂਰ ਕਰਨ ਲਈ ਆਸਾਨ ਕਸਰਤਾਂ ਨੇ। ਤੁਸੀਂ ਇਹ ਰੋਜ਼ਾਨਾ ਘਰ ਦੇ ਵਿੱਚ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਤੁਸੀਂ ਦੇਖੋਗੇ ਤੁਹਾਡੀ ਲੱਤਾਂ ਦੇ ਵਿੱਚ ਜਾਨ ਹੈ ਜੋ ਉਹ ਵਾਪਸ ਆ ਗਈ ਹੈ। ਔਰ ਨਾਲ ਦੀ ਨਾਲ ਤੁਸੀਂ ਲੋਅਰ ਲਿੰਬ ਤੇ ਆਪਣੇ ਲੱਤਾਂ ਦੇ ਗਰਮ ਪਾਣੀ ਵਾਲੀ ਬੋਤਲ ਨਾਲ ਸੇਕ ਜ਼ਰੂਰ ਦਿਓ ਔਰ ਰਾਤ ਨੂੰ ਸੌਣ ਵੇਲੇ ਦੁੱਧ ਦਾ ਤੁਸੀਂ, ਅਗਰ ਤੁਹਾਨੂੰ ਸ਼ੂਗਰ ਨਹੀਂ ਹੈ ਤਾਂ ਰਾਤ ਨੂੰ ਸੌਣ ਵੇਲੇ ਦੁੱਧ ਜ਼ਰੂਰ ਪੀਓ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh Saran। ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ S Hari Singh Saran physiotherapy ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਤੁਸੀਂ ਸਾਨੂੰ ਉੱਥੇ ਵੀ ਫੋਲੋ ਕਰ ਸਕਦੇ ਹੋ। ਔਰ ਸਾਡਾ ਫੇਸਬੁੱਕ ਤੇ ਪੇਜ ਹੈ S Hari Singh Saran physiotherapy clinic ਦੇ ਨਾਮ ਤੇ, ਤੁਸੀਂ ਸਾਨੂੰ ਉੱਥੇ ਵੀ ਫੋਲੋ ਕਰ ਸਕਦੇ ਹੋ। ਔਰ ਸਾਡਾ YouTube channel Dr.Gursher Vlogs, ਅਗਰ ਤੁਸੀਂ ਇਸ ਚੈਨਲ ਨਾਲ ਨਵੇਂ ਜੁੜੇ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਰੋਜ਼ਾਨਾ ਇਸ ਤੇ ਹੈਲਥ ਰਿਗਾਰਡਿੰਗ ਰੋਜ਼ ਇੱਕ ਵੀਡੀਓ ਅਪਲੋਡ ਕਰਦੇ ਹਾਂ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਵਨ ਐਕਸਰਸਾਈਜ਼ ਕੀ ਹੈ? ਆਪਾਂ ਇੱਕ ਟੇਬਲ ਦੇ ਕੋਲੇ ਖੜ ਜਾਣਾ ਔਰ ਇਹਦੇ ਸਹਾਰੇ ਨਾਲ ਆਪਾਂ ਸਿਟ ਟੂ ਸਟੈਂਡ ਕਰਨੀ ਹੈ। 1।
ਔਰ then 2। ਬਾਹਾਂ ਦਾ ਵੀ ਜ਼ੋਰ ਲੱਗੇਗਾ ਔਰ ਲੱਤਾਂ ਦਾ ਵੀ ਜ਼ੋਰ ਲੱਗੇਗਾ। ਇਦਾਂ ਤੁਸੀਂ 10 ਤੋਂ 15 ਵਾਰੀ ਕਰਨਾ ਔਰ ਫਿਰ ਤੁਸੀਂ ਬੈਠ ਜਾਣਾ। ਇਸ ਤੇ ਤੁਸੀਂ 3 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ, ਜਿਸ ਦੇ ਵਿੱਚ ਆਪਾਂ ਸਿਟ ਟੂ ਸਟੈਂਡ ਕੀਤਾ ਔਰ ਆਪਾਂ ਇਹ ਕਿਸੇ ਵੀ ਉੱਚੇ ਟੇਬਲ ਤੇ ਇਦਾਂ ਬੈਠ ਕੇ ਕੁਰਸੀ ਤੇ ਸਿਟ ਟੂ ਸਟੈਂਡ ਕਰਨਾ। ਇਸ ਦੇ ਵਿੱਚ ਲੱਤਾਂ ਦਾ ਵੀ ਜ਼ੋਰ ਲੱਗੇਗਾ ਔਰ ਬਾਹਾਂ ਦਾ ਵੀ ਜ਼ੋਰ ਲੱਗੇਗਾ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ। ਪਹਿਲੀ ਕਸਰਤ ਆਪਾਂ ਟੇਬਲ ਤੇ ਸਹਾਰੇ ਨਾਲ ਆਪਾਂ ਸਿਟ ਟੂ ਸਟੈਂਡ ਕੀਤੀ। ਹੁਣ ਦੂਜੀ ਕਸਰਤ ਕਰਨ ਲੱਗੇ ਆ। ਹੁਣ ਆਪਾਂ ਕਰਾਂਗੇ ਦੀਵਾਰ ਦੇ ਨਾਲ ਲਾ ਕੇ ਸਕੁਐਟ ਕਰਾਂਗੇ। ਦੂਜੀ ਐਕਸਰਸਾਈਜ਼ ਕਰਨ ਲੱਗੇ ਆ, ਆਪਾਂ ਵਾਲ ਦੇ ਨਾਲ ਖੜ ਕੇ ਸਕੁਐਟ ਕਰਨੇ ਆ। ਲੱਤਾਂ ਪੂਰੀਆਂ ਬਾਹਰ ਕੱਢ ਦੇਣੀਆਂ ਔਰ ਆਪਾਂ ਇਹ ਲੱਤਾਂ ਥੱਲੇ ਲੈ ਜਾਣੀਆਂ। ਸਾਹਮਣੇ ਦੇਖਾਂਗੇ, ਇੱਥੇ ਆਪਾਂ ਹੋਲਡ ਕਰਨਾ 5 ਸੈਕਿੰਡ ਲਈ। 1, 2, 3, 4, 5, then relax. ਫਿਰ ਆਪਾਂ ਥੱਲੇ ਚਲੇ ਜਾਣਾ, ਫਿਰ ਇੱਥੇ ਆਪਾਂ ਹੋਲਡ ਕਰਨਾ 5 ਸੈਕਿੰਡ ਲਈ। 1, 2, 3, 4, 5, then relax. ਫਿਰ ਥੱਲੇ ਚਲੇ ਜਾਣਾ, ਫਿਰ ਹੋਲਡ ਕਰਨਾ ਆਪਾਂ 5 ਸੈਕਿੰਡ ਲਈ। 1, 2, 3, 4, 5, then relax. ਇਸ ਦੇ ਤੁਸੀਂ 10 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਕੰਧ ਦੇ ਨਾਲ ਆਪਣੀ ਸਕੁਐਟ ਹੋ ਗਈ। ਹੁਣ ਜਿਹੜੀ ਉਦੋਂ ਅਗਲੀ ਕਸਰਤ ਹੈ, ਉਹ ਆਪਾਂ ਕਰਨੀ ਹੈ, ਕਾਫ ਰੇਜ਼ ਕਰਾਂਗੇ ਆਪਾਂ। ਆਪਾਂ ਇੱਕ ਫਿਰ ਟੇਬਲ ਦੇ ਸਹਾਰੇ ਖੜ ਜਾਣਾ ਔਰ ਆਪਾਂ ਆਪਣੀ ਜਿਹੜੀਆਂ ਪਿੰਜਣੀਆਂ ਨੇ, ਇਹਨਾਂ ਨੂੰ ਹਵਾ ਚੱਕਾਂਗੇ ਇੱਦਾਂ ਕਰਕੇ। ਕਾਫ ਰੇਜ਼ ਕਹਿ ਲਓ ਜਾਂ ਹੀਲ ਰੇਜ਼ ਕਹਿ ਲਓ। ਇੱਦਾਂ ਆਪਾਂ ਹੌਲੀ ਹੌਲੀ 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6। ਟੇਬਲ ਦਾ ਥੋੜ੍ਹਾ ਜਿਹਾ ਸਹਾਰਾ ਲਵਾਂਗੇ, ਬਾਕੀ ਆਪਾਂ ਆਪ ਹੀ ਕਰਾਂਗੇ। 10 ਵਾਰੀ ਕਰਨਾ ਔਰ ਫਿਰ ਆਰਾਮ ਕਰਨਾ। ਦੁਬਾਰਾ ਫਿਰ 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, then relax. ਇਸ ਦੇ ਤੁਸੀਂ ਲਾਓ ਪੂਰੇ ਗਿਣ ਕੇ 6 ਸੈੱਟ। ਇਹ ਹੋ ਗਈ ਤੁਹਾਡੀ ਤੀਸਰੀ ਕਸਰਤ, ਹੀਲ ਰੇਜ਼ ਐਕਸਰਸਾਈਜ਼। ਅਗਲੀ ਕਸਰਤ ਹੈ, ਦੋਨੋਂ ਗੋਡੇ ਮੋੜ ਲੈਣੇ ਆ, ਲੱਕ ਨੂੰ ਹਵਾ ਚੱਕ ਦੇਣਾ ਔਰ ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10। ਫਿਰ ਆਪਾਂ ਰਿਲੈਕਸ ਹੋ ਜਾਣਾ। ਫਿਰ ਆਪਾਂ ਦੋਨੋਂ ਗੋਡੇ ਮੋੜ ਲੈਣੇ ਆ, ਫਿਰ ਆਪਾਂ ਲੱਕ ਹਵਾ ਚੱਕ ਦੇਣਾ ਔਰ ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1, 2, 3, 4, 5, 6, 7, 8, 9, 10, then relax. ਫਿਰ ਆਪਾਂ ਦੋਨੋਂ ਗੋਡੇ ਮੋੜ ਲੈਣੇ ਆ, ਫਿਰ ਆਪਾਂ ਲੱਕ ਹਵਾ ਚੱਕ ਦੇਣਾ, ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1, 2, 3, 4, 5, 6, 7, 8, 9, 10।
Then relax. ਇਹ ਹੋ ਗਈ ਤੁਹਾਡੀ ਚੌਥੀ ਕਸਰਤ, ਬ੍ਰਿਜਿੰਗ। ਹੁਣ ਜਿਹੜੀ ਉਦੋਂ ਅਗਲੀ ਕਸਰਤ ਹੈ, ਇੱਕ ਲੱਤ ਮੋੜ ਲੈਣੀ ਹੈ ਔਰ ਪੈਰ ਅੰਦਰ ਮੋੜ ਕੇ ਲੱਤ ਹਵਾ ਚੱਕ ਦੇਣੀ ਹੈ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1 2 3 4 5 6 7 8 9 10। ਫਿਰ ਆਪਾਂ ਅੰਦਰ ਮੋੜ ਕੇ ਫਿਰ ਉੱਪਰ ਚੱਕ ਦੇਣੀ ਆ। 1 2 3 4 5 6 7 8 9 10। ਇਹ ਵੀ ਤੁਸੀਂ ਕਸਰਤ 10 ਵਾਰੀ ਇੱਧਰ, 10 ਵਾਰੀ ਇੱਧਰ, ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕਣੀ। 10 ਗਿਣਾਂਗੇ, 1 2 3 4 5 6 7 8 9 10, then relax. ਫਿਰ ਪੈਰ ਅੰਦਰ ਮੋੜ ਕੇ ਫਿਰ ਉੱਪਰ ਚੱਕ ਦੇਣਾ। 1 2 3 4 5 6 7 8 9 10, then relax. 10 ਵਾਰੀ ਇੱਧਰ, 10 ਵਾਰੀ ਇੱਧਰ। ਬਾਅਦ ਜਿਹੜੀ ਐਕਸਰਸਾਈਜ਼ ਹੈ, ਸਾਈਡ ਲੈ ਕੇ ਪੈ ਜਾਣਾ ਆਪਾਂ। ਦੋਨੋਂ ਆਪਾਂ ਜਿਹੜੇ ਆਪਣੇ ਗਿੱਟੇ ਆ, ਇਹ ਆਪਾਂ ਇਦਾਂ ਜੋੜ ਲੈਣੇ ਆ ਔਰ ਇਹ ਥੋੜੀ ਜਿਹੀ ਅੱਗੇ ਨੂੰ ਲਿਆਉਣੀ ਆ ਬਾਡੀ ਆਪਣੀ ਔਰ ਆਪਾਂ ਇੱਥੇ ਕਲੈਮ ਸ਼ੈਲਸ ਕਰਾਂਗੇ। 1, ਫਿਰ 2, ਥੋੜਾ ਜਿਹਾ ਖੋਲਾਂਗੇ, ਥੋੜਾ ਜਿਹਾ ਬੰਦ। ਇਸ ਨੂੰ ਵੀ ਤੁਸੀਂ 10 ਵਾਰੀ ਕਰਨਾ। 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, then relax. ਇਹ ਹੋ ਗਿਆ ਇੱਕ ਸੈੱਟ। ਇਦਾਂ ਹੀ ਤੁਸੀਂ ਇਹ ਦੋਨੋਂ ਸਾਈਡ ਕਰਨਾ, ਉਧਰਲੀ ਸਾਈਡ ਵੀ, ਇੱਧਰਲੀ ਸਾਈਡ ਵੀ। ਇਸ ਦੇ ਤੁਸੀਂ 10-10 ਸੈੱਟ ਲਾਉਣੇ ਆ। ਕਲੈਮ ਸ਼ੈਲਸ ਕਿਹਾ ਜਾਂਦਾ ਇਸ ਨੂੰ। ਬਾਹਲਾ ਨਹੀਂ ਖੋਲ ਦੇਣਾ ਔਰ ਇਹ ਵੀ ਨਹੀਂ ਬਾਹਲਾ ਘੱਟ ਵੀ ਨਹੀਂ ਖੋਲਣਾ, ਮੀਡੀਅਮ ਜਿਹਾ ਖੋਲਣਾ। ਆਪਾਂ 10 ਵਾਰੀ ਕਰਾਂਗੇ ਔਰ ਫਿਰ ਆਪਾਂ ਆਰਾਮ ਕਰਾਂਗੇ। ਇਸ ਦੇ ਤੁਸੀਂ ਲਾਓ 10 ਸੈੱਟ। ਇਹ ਹੋ ਗਈ ਤੁਹਾਡੀ ਕਲੈਮ ਸ਼ੈਲ ਐਕਸਰਸਾਈਜ਼।
ਸੋ ਇਹ ਸਨ ਆਸਾਨ ਕਸਰਤਾਂ। ਤੁਸੀਂ ਇਹ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਤੁਸੀਂ ਦੇਖੋਗੇ ਜੋ ਤੁਹਾਨੂੰ ਇੱਕ ਲੱਤ ਤੁਹਾਡੀ ਪਤਲੀ ਪਤਲੀ ਲੱਗਣ ਲੱਗ ਗਈ ਹੈ, ਬਹੁਤ ਜਲਦੀ ਉਸ ਤੇ ਮਾਸ ਵਧਣਾ ਸ਼ੁਰੂ ਹੋ ਜਾਏਗਾ ਔਰ ਤੁਹਾਨੂੰ ਤਾਕਤ ਮਹਿਸੂਸ ਹੋਏਗੀ। ਤੁਸੀਂ ਇਹ ਰੋਜ਼ਾਨਾ ਕਰੋ, ਤੁਸੀਂ ਫਰਕ ਆਪਣੇ ਆਪ ਦੇਖੋਗੇ। ਅਗਰ ਤੁਸੀਂ ਇਸ ਰਿਗਾਰਡਿੰਗ ਕੁਝ ਵੀ ਪੁੱਛਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।